Welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਗੱਲ ਕਰਾਂਗੇ ਪੰਜਾਬ ਦੇ ਵਿੱਚ ਦਸਵੀਂ ਪਾਸ ਵਾਲੇ, ਜਿਹੜੇ ਬਾਰ੍ਹਵੀਂ ਪਾਸ ਵਾਲੇ, ਉਹਨਾਂ ਵਾਸਤੇ ਇੱਕ ਸੁਨਹਿਰੀ ਮੌਕਾ, ਵਧੀਆ ਜਿਹੜਾ ਕਹਿ ਸਕਦਾ ਇੱਕ ਭਰਤੀ ਹੈਗੀ ਹੈ, ਤੇ ਇਸ ਨਾਲ ਹੋਰ ਕੀ ਚਾਹੀਦਾ ਹੈਗਾ, ਸਾਰੀ ਜਾਣਕਾਰੀ ਦੱਸਣ ਜਾ ਰਹੇ ਹਾਂ। M S W study channel ਨੂੰ ਤੁਸੀਂ ਪਹਿਲੀ ਵਾਰ ਦੇਖ ਲਓ, ਸਭ ਤੋਂ ਪਹਿਲਾਂ ਫੋਲੋ ਕਰ ਲਓ। ਪੰਜਾਬ 'ਚ ਦਸ ਹਜ਼ਾਰ ਭਰਤੀ ਦੀ ਜਿਹੜੀ ਗੱਲ ਹੋ ਰਹੀ ਹੈ, ਕਿਉਂਕਿ ਪਿੱਛੇ ਹੀ ਤੁਹਾਨੂੰ ਪਤਾ ਲੱਗਿਆ ਕੁਝ ਚੋਣਾਂ ਦੇ ਵਿੱਚ ਦਿੱਲੀ ਦੇ ਵਿੱਚ ਜਿਹੜੀ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਵਿਘਨ ਪਿਆ, ਤਾਂ ਇਸ ਕਰਕੇ ਵੀ ਇਹ ਇਹ ਜ਼ਰੂਰੀ ਆ ਕਿ ਹੁਣ ਪੰਜਾਬ ਦੇ ਵਿੱਚ ਭਰਤੀਆਂ, ਬਹੁਤ ਜ਼ਿਆਦਾ ਭਰਤੀਆਂ ਆਉਣ ਦੀ ਸੰਭਾਵਨਾ ਬਣ ਚੁੱਕੀ ਹੈ। ਤੇ ਤੁਸੀਂ ਜੇਕਰ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਸਰਕਾਰੀ ਭਰਤੀ ਕਦੋਂ ਆਉਂਦੀ ਹੈ, ਕਿਵੇਂ ਅਪਲਾਈ ਕਰਨੀ ਹੈ, ਕਿਵੇਂ ਤਿਆਰੀ ਕਰਨੀ ਹੈ, ਤਾਂ ਫੋਲੋ ਜ਼ਰੂਰ ਕਰ ਲਓ। ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਦੇਖਣਾ ਸਬਸਕ੍ਰਾਈਬ ਕਰ ਲਓ। ਸੋ ਗੱਲ ਕਰਾਂਗੇ ਵੀ ਤੁਸੀਂ ਦੇਖ ਸਕਦੇ ਹੋ ਇਹ ਪੋਸਟਾਂ ਵੀ ਪੱਚੀ ਸੌ ਪੋਸਟਾਂ ਨੇ ਬਿਜਲੀ ਵਿਭਾਗ ਦੇ ਵਿੱਚ ਅਸਿਸਟੈਂਟ ਲਾਈਨਮੈਨ ਦੀਆਂ, ਭਾਵ ਜਿਹਨੂੰ ਆਪਾਂ ਕਹਿੰਦੇ ਸਹਾਇਕ ਲਾਈਨਮੈਨ, ਛੋਟੇ ਲਾਈਨਮੈਨ ਦੀਆਂ ਪੋਸਟਾਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਆਈਆਂ ਹੋਈਆਂ ਵੀ ਪੱਚੀ ਸੌ ਪੋਸਟਾਂ ਤੁਹਾਡੇ ਸਾਹਮਣੇ। ਇਹ ਪੋਸਟਾਂ ਦਾ ਜਿਹੜਾ ਸ਼ੁਰੂ ਹੋ ਜਾਣਾ ਸਿਸਟਮ ਇੱਕੀ ਫਰਵਰੀ ਤੋਂ, ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਤੇ ਤੇਰਾਂ ਫਰਵਰੀ ਤੇਰਾਂ ਮਾਰਚ ਤੱਕ ਤੁਸੀਂ ਪੋਸਟਾਂ ਭਰ ਸਕਦੇ ਹੋ, ਠੀਕ ਹੈ। ਇਹਨਾਂ ਪੋਸਟਾਂ ਦੇ ਵਿੱਚ ਜੇ ਤੁਸੀਂ I T I ਕੀਤੀ ਆ, ਦਸਵੀਂ ਤੋਂ ਬਾਅਦ I T I ਹੋ ਜਾਂਦੀ ਹੈ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਵਿੱਚ, ਤੇ ਜਾਂ ਕੋਈ ਹੋਰ ਅੱਗੇ ਕੁਛ ਮੰਗਿਆ ਜਾਂ ਨਹੀਂ ਮੰਗਿਆ ਵੀ ਹੋਰ ਕੁਆਲੀਫਿਕੇਸ਼ਨ ਵਾਲੇ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ, ਉਹ ਤੁਹਾਨੂੰ ਜਿਹੜਾ ਅਫੀਸ਼ੀਅਲ ਇੱਕ ਇਹਨਾਂ ਦਾ ਵੱਡਾ ਨੋਟੀਫਿਕੇਸ਼ਨ ਆਊਗਾ, ਭਾਵ ਡਿਟੇਲ 'ਚ ਆਊਗਾ, ਠੀਕ ਆ, ਉਹਦੇ ਵਿੱਚ ਤੁਹਾਨੂੰ ਸਾਰੀ ਗੱਲ ਦੱਸ ਦਿੱਤੀ ਜਾਊਗੀ। ਤਾਂ ਬਸ ਇੱਕ ਅੱਧਾ ਦਿਨ ਵੇਟ ਕਰ ਲਓ, ਤੁਹਾਨੂੰ ਅਫੀਸ਼ੀਅਲ ਫੁੱਲ ਨੋਟੀਫਿਕੇਸ਼ਨ ਦੇ ਦਿੱਤਾ ਜਾਊਗਾ, ਉਹਦੇ ਵਿੱਚ ਤੁਹਾਨੂੰ ਸਾਰੀ ਗੱਲ ਦੱਸੂ। ਪਰ ਤੁਹਾਡੇ ਕੋਲੇ ਦਸਵੀਂ ਪਾਸ ਹੈਗੇ ਹੋ ਵਿਦ I T electrician ਦਾ ਤੁਸੀਂ ਪੋਸਟ ਭਰ ਸਕਦੇ ਹੋ, ਨਾਲ ਅਪ੍ਰੈਂਟਿਸਸ਼ਿਪ ਮੰਗਣਗੇ ਇਹ। ਉਸ ਤੋਂ ਇਲਾਵਾ ਬਾਰ੍ਹਵੀਂ ਪਾਸ ਹੈਗੇ ਹੋ, I T ਤੁਹਾਡੀ ਕੀਤੀ ਹੈਗੀ ਆ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਵਿੱਚ, ਅਪ੍ਰੈਂਟਿਸਸ਼ਿਪ ਤੁਹਾਡੀ ਇੱਕ ਸਾਲ ਦੀ ਵੀ ਹੈਗੀ ਹੈ, ਸ਼ਾਇਦ ਚੱਲ ਜਾਏਗੀ। ਅਫੀਸ਼ੀਅਲ ਨੋਟੀਫਿਕੇਸ਼ਨ ਤੁਹਾਨੂੰ ਪਤਾ ਲੱਗ ਜਾਊਗਾ, ਬਹੁਤ ਜਲਦੀ ਵੀਡੀਓ ਲੈ ਕੇ ਆਵਾਂਗੇ ਫੁੱਲ, ਠੀਕ ਹੈ। ਤਾਂ ਇਹ ਪੋਸਟਾਂ ਤੁਸੀਂ ਵੀ ਸਰਕਾਰੀ ਨੌਕਰੀ ਹੈ ਬਿਲਕੁਲ, ਇਹ ਤੁਹਾਡੇ ਸਾਹਮਣੇ ਹੈਗਾ। ਪੰਜਾਬੀ 'ਚ ਵੀ ਤੁਸੀਂ ਸਾਰਾ ਇਹ ਪੜ੍ਹ ਸਕਦੇ ਹੋ, ਤੁਹਾਡੇ ਸਾਹਮਣੇ ਪੰਜਾਬੀ 'ਚ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੁਸੀਂ ਖੁਦ ਵੀ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈਗੀ ਆ P S P C L dot in ਤੇ ਜਾ ਕੇ ਤੁਸੀਂ ਕੀ ਕਰ ਸਕਦੇ ਹੋ, ਆਪਣਾ ਅਫੀਸ਼ੀਅਲ ਨੋਟੀਫਿਕੇਸ਼ਨ ਦੇਖ ਸਕਦੇ ਹੋ। ਪਰ ਜੇ ਤੁਹਾਨੂੰ ਨਹੀਂ ਮਿਲਦਾ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਆਪਣੇ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ, ਤੇ ਜਦੋਂ ਵੀ ਅਫੀਸ਼ੀਅਲ ਡਿਟੇਲਡ ਨੋਟੀਫਿਕੇਸ਼ਨ ਆਏਗਾ, ਤੁਹਾਨੂੰ ਕੈਟਾਗਰੀ ਵਾਈਜ਼ ਕਿੰਨੀਆਂ ਪੋਸਟਾਂ ਬਣਦੀਆਂ, ਕਿੰਨੀ ਫੀਸ ਰਹੇਗੀ, ਉਹ ਸਾਰਾ ਕੁਝ ਤੁਹਾਨੂੰ ਉਹਦੇ ਉੱਤੇ ਪਾ ਦਿੱਤਾ ਜਾਊਗਾ, ਤੇ ਇੱਕ ਵੀਡੀਓ ਵੀ ਸਪੈਸ਼ਲ ਤੁਹਾਨੂੰ ਆਪਣੇ ਇਸ ਚੈਨਲ ਉੱਪਰ ਮਿਲ ਜਾਊਗੀ ਸਬਸਕ੍ਰਾਈਬ ਕਰਨਾ। ਸੋ ਇਹ ਜਾਣਕਾਰੀ ਸੀ ਵੀ ਪੰਜਾਬ ਦੀਆਂ ਨਵੀਆਂ ਪੋਸਟਾਂ ਬਾਰੇ ਸਹਾਇਕ ਲਾਈਨਮੈਨ ਦੇ, ਤੇ ਇਹਨਾਂ ਦੀ ਤਿਆਰੀ ਘਰ ਬੈਠੇ ਕਿਵੇਂ ਕਰਨੀ ਹੈ, ਕਿਹੜੀਆਂ ਕਿਤਾਬਾਂ ਪੜ੍ਹਨੀਆਂ। ਹੁਣ ਬਹੁਤ ਸਾਰੇ ਇੰਸਟੀਚਿਊਟ ਇਹ ਤਿਆਰੀ ਨਹੀਂ ਕਰਵਾਉਂਦੇ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਵੀ ਜਿਹੜੇ ਬਿਜਲੀ ਵਿਭਾਗ ਦੀਆਂ ਜਿਹੜੀਆਂ ਕਿਤਾਬਾਂ, ਠੀਕ ਹੈ, ਉਹ ਕਿਵੇਂ ਤਿਆਰੀ ਕਰਨੀ ਹੈ ਘਰ ਬੈਠੇ, ਉਹ ਤੁਹਾਨੂੰ ਸਾਰਾ ਇਨ ਫਿਊਚਰ ਇਨ ਫਿਊਚਰ ਤੁਹਾਨੂੰ ਮਿਲਦਾ ਰਹੂਗਾ, ਦੱਸਦੇ ਰਹਾਂਗੇ ਕਿੱਥੋਂ ਤਿਆਰੀ ਤੁਸੀਂ ਕਰ ਸਕਦੇ ਹੋ ਬੈਸਟ ਤਰੀਕੇ ਨਾਲ। ਸੋ ਜਾਣਕਾਰੀ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ, thank you, take care, bye bye. ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ ਦੇ ਵਿੱਚ।